ਤਾਂ ਤਾਂ ਲੱਗੇ ਜੇ ਤੁਹਾਡਾ ਪੈਸਾ, ਜਦੋਂ ਪੈਸਾ ਲੋਕਾਂ ਦਾ, ਲੋਕਾਂ ਦੇ ਟੈਕਸ ਦਾ ਪੈਸਾ ਲੋਕਾਂ ਤੇ ਲੱਗਣਾ ਚਾਹੀਦਾ। ਸੋ ਗੱਲ ਇਹ ਹੈ ਜੀ, ਮੈਂ ਇਹਨਾਂ ਨੂੰ ਪ੍ਰਧਾਨ ਬਣਾ ਕੇ ਆਪਦੇ ਨਾਲ ਲੈ ਨਹੀਂ ਸਕਦੀ। ਆਉਣਾ ਪ੍ਰਧਾਨਗੀਆਂ ਛੱਡ ਕੇ ਸਲਾਹ ਕਰ ਲਓ। ਬੰਦੇ ਕੰਮ ਕਰਨ ਵਾਲੇ ਆਗੂ ਬਣਨਗੇ ਜਿਹੜੇ ਚੰਗੇ ਕੰਮਾਂ ਨੂੰ ਪਾਸ ਕਰਨ, ਚੰਗੇ ਕੰਮਾਂ ਨੂੰ ਲੋਕਾਂ ਦੇ ਤਰਜੀਹ ਦੇਣ, development ਦਾ ਪੈਸਾ ਖਾਣਾ ਜਿਹੜੇ ਬੰਦ ਕਰ ਦੇਣਗੇ, ਅਸੀਂ ਉਹਨਾਂ ਦੀ ਸਪੋਰਟ 'ਚ ਹਾਂ ਜੀ। ਬੰਦਾ ਪਾਰਟੀਆਂ 'ਚ ਕਮੀਆਂ ਹੋ ਸਕਦੀਆਂ, ਕਈ ਵਾਰੀ ਬੰਦਾ ਚੰਗਾ ਨਹੀਂ ਹੁੰਦਾ, ਪਰ ਗੱਲ ਇਹ ਆ ਵੀ ਤੁਸੀਂ ਦੋ ਸਾਲਾਂ ਦੇ ਵਿੱਚ ਸਾਡੀ ਸਰਕਾਰ ਦੇ ਦੌਰਾਨ ਵੀ ਕਮੇਟੀਆਂ ਸਾਂਭ ਸਾਂਭ ਕੇ ਗਲੀਆਂ ਨਾਲੀਆਂ ਹੀ ਪਾਈ ਜਾਂਦੇ ਹੋ। ਜੇ ਕੋਈ ਸੜਕ ਬਣਾਉਣੀ ਹੈ ਕਿ ਪਾਸ ਨਹੀਂ ਕਰਨੀ। ਝਾੜੂ ਵਾਲਿਆਂ ਦੀ ਬਦਨਾਮੀ ਬਾਅਦ ਚ ਕਰ ਲਿਓ, ਸਭ ਤੋਂ ਜ਼ਰੂਰੀ ਹੈ ਪਹਿਲਾਂ ਲੋਕਾਂ ਦੀ ਜ਼ਿੰਦਗੀ ਸੌਖੀ ਕਰੋ ਜੀ। ਵੀ ਇਹ ਸੜਕ ਤੇ ਅਸੀਂ ਸਾਈਨ ਨਹੀਂ ਕਰਦੇ, ਲੋਕ ਕਹਿਣਗੇ ਆਮ ਆਦਮੀ ਪਾਰਟੀ ਦੀ ਸਰਕਾਰ ਚ ਲੈ ਸੜਕ ਨਹੀਂ ਬਣੀ। ਇਹ ਗੱਲਾਂ ਬਦਲਣੀਆਂ ਪੈਣਗੀਆਂ, ਛੱਡਣੀਆਂ ਪੈਣਗੀਆਂ, ਛਡਾਵਾਂਗੇ ਇਹਨਾਂ ਦੀਆਂ, ਮੇਰੇ ਬਜ਼ੁਰਗ ਯਕੀਨ ਰੱਖਣ। ਜੇ ਤੁਸੀਂ ਇੰਨੀਆਂ ਉਮੀਦਾਂ ਲਾ ਕੇ ਵੋਟਾਂ ਪਾਈਆਂ ਨੇ, ਜੇ ਅਸੀਂ ਇਮਾਨਦਾਰ ਤੇ ਕੰਮ ਨਹੀਂ ਕਰਾ ਸਕਦੇ, ਫਿਰ ਐਸੀ ਇਮਾਨਦਾਰੀ ਦਾ ਫਾਇਦਾ ਕੋਈ ਨਹੀਂ ਬਾਪੂ ਜੀ। ਤੁਹਾਡੇ ਲਈ ਲੜਨਾ ਪਿਆ ਲੜਾਂਗੇ, ਤੁਹਾਡੇ ਲਈ ਜੋ ਕਰਨਾ ਪਿਆ ਲੋਕਾਂ ਲਈ, ਜਿਨ੍ਹਾਂ ਨੇ ਸੇਵਾ ਲਾਈ ਹੈ, ਜਿਨ੍ਹਾਂ ਨੇ ਉਮੀਦਾਂ ਲਾ ਕੇ ਵੋਟਾਂ ਪਾਈਆਂ ਨੇ, ਐਸੀ ਸ਼ਰਾਫਤ ਦਾ ਕੋਈ ਫਾਇਦਾ ਨਹੀਂ ਜਿਹੜੀ ਲੋਕਾਂ ਦੇ ਕੰਮ ਨਾ ਆਵੇ, ਨਾ ਹੀ ਐਸੀ ਇਮਾਨਦਾਰੀ ਦਾ ਫਾਇਦਾ ਜਿਹੜੀ ਘਰੇ ਹੀ ਹੋਵੇ ਤੇ ਲੋਕਾਂ ਦੇ ਕੰਮ ਨਾ ਆਵੇ। ਸੋ ਮੈਂ ਕੰਮ ਕਰਨਾ ਹੈ, ਮੇਰੇ ਕੋਲ ਟਾਈਮ ਪਿਆ ਹੈ ਜੀ, ਤੇ ਕੰਮ ਕਰਨ ਵਾਲੇ ਬੰਦੇ ਹੀ ਮੇਰੇ ਨਾਲ ਜੁੜ ਸਕਦੇ ਨੇ। ਜਿਹੜੇ ਕੰਮ ਕਰਨਾ ਨਹੀਂ ਚਾਹੁੰਦੇ, ਜਿਨ੍ਹਾਂ ਨੇ ਉਹੀ ਗਲੀਆਂ ਨਾਲੀਆਂ ਵਾਲੇ ਪੈਟਰਨ ਤੇ ਰਹਿਣਾ ਹੈ, ਉਹ ਮੇਰੇ ਨਾਲ ਨਹੀਂ ਕੱਟ ਸਕਦੇ। ਮੈਂ ਰੁਪਈਆ ਮੰਗਣਾ ਨਹੀਂ ਤੇ ਤੁਸੀਂ ਰੁਪਈਆ ਖਾਣਾ ਨਹੀਂ। ਗੱਲ ਇਹ ਹੈ ਵੀ ਇਹਨਾਂ ਨੂੰ ਉਹੀ ਬੰਦੇ ਚਾਹੀਦੇ ਨੇ ਜਿਹੜੇ ਇਹਨਾਂ ਦੇ ਸਿਸਟਮ ਨੂੰ ਸਾਹ। ਮੈਂ ਨਹੀਂ ਸਪੋਰਟ ਕਰਦੀ ਜੀ। ਮੈਨੂੰ ਇੱਕ ਵਾਰੀ ਇਹ ਪ੍ਰੂਫ ਦੇ ਦੇਣ ਵੀ ਇਹਨਾਂ ਦੇ ਨਾਲ ਜਾਊਗਾ, ਅਗਲੇ ਜਨਮ 'ਚ ਸਾਰੀ ਧਨ ਦੌਲਤ ਇਹਦੇ ਨਾਲ ਡਿੱਗੂਗੀ। ਜੇ ਡਿੱਗਦੀ ਆ ਮੈਨੂੰ ਦੱਸ ਦੇਣ, ਆਪਾਂ ਇਹਨਾਂ ਨਾਲ ਓਕੇ ਹੋ ਜਾਂਗੇ। ਜਦੋਂ ਨਾਲ ਜਾਂਦਾ ਨਹੀਂ, ਨਾਲ ਮਾਸ ਵੀ ਨਹੀਂ ਜਾਂਦਾ, ਚਾਰ ਬੰਦਿਆਂ ਨੇ ਸਾਰਿਆਂ ਨੂੰ ਚੱਕਣਾ ਹੈ, ਉਹੀ ਨੀਂਦ ਆਉਂਦੀ ਹੈ। ਆਮ ਜਿਹੜਾ ਬੰਦਾ ਹਲੇ ਅੰਦਰ ਦੀ ਅਮੀਰੀ ਵਾਲਾ ਉਹਨੂੰ ਜ਼ਿਆਦਾ ਆਉਂਦੀ ਹੈ, ਬਾਕੀ ਇਹਨੂੰ ਨੀਂਦ ਦੀਆਂ ਗੋਲੀਆਂ ਵੀ ਖਾਣੀਆਂ ਪੈਂਦੀਆਂ ਅੱਜ ਕੱਲ੍ਹ। ਕਿਸੇ ਦੇ ਹੱਕ ਮਾਰ ਕੇ, ਕਿਸੇ ਦਾ ਪੈਸਾ ਖਾ ਕੇ ਤੁਸੀਂ ਤਰੱਕੀ ਨਹੀਂ ਕਰ ਸਕਦੇ। ਮਨ ਤਾਂ ਬਣਾਉਣਾ ਹੀ ਪੈਣਾ ਤਰੱਕੀ ਕਰਨ ਦਾ, ਸਿਸਟਮ ਨੂੰ ਵੀ ਬਣਾਉਣਾ ਪੈਣਾ। ਜਿਹੜੇ ਲੋਕ ਸਾਡੇ ਨਾਲ ਜੁੜਨਾ ਚਾਹੁੰਦੇ ਨੇ ਉਹਨਾਂ ਨੂੰ ਵੀ ਲੋਕਾਂ ਦਾ ਵਿਕਾਸ ਕਰਨ ਦਾ ਮਨ ਬਣਾਉਣਾ ਪੈਣਾ ਜੀ, ਇਹ ਜ਼ਰੂਰੀ ਹੈ ਮਨ ਬਣਾਉਣਾ। ਇਹ ਗੱਲ ਮੇਰੀ ਸਾਰਿਆਂ ਕੋਲ ਮੈਸੇਜ ਚੱਲ ਜਾਣਾ ਚਾਹੀਦਾ। ਤੇ ਆਹ ਕੰਮ ਪਾਏ ਹੋਏ ਨੇ ਜੀ, ਚਲੋ ਗਲੀਆਂ ਨਾਲੀਆਂ ਬਣਾ ਦੇਣ, ਇਹੀ ਅੱਧਾ ਤਾਂ ਠੇਕੇਦਾਰਾਂ ਤੋਂ ਪੰਜਾਹ ਪੰਜਾਹ ਕਰਕੇ ਖਾ ਜਾਂਦੇ ਆ, ਦਸ ਪਰਸੈਂਟ ਵੀ ਨਹੀਂ ਲਾਉਂਦੇ। ਪਹਿਲਾਂ ਤਾਂ ਹੁੰਦਾ ਸੀ ਵੀ ਜੇ ਕਰੋੜ ਰੁਪਈਆ ਲੱਗ ਰਿਹਾ ਉਹ ਤੋਂ ਤੀਹ ਚਾਲੀ ਲੱਖ ਐਮਐਲਏ ਖਾ ਜਾਂਦਾ, ਹੋਰ ਬਚਦਾ ਵੀਹ ਤੀਹ ਲੱਖ ਐਮਸੀ ਖਾ ਜਾਂਦਾ, ਹੋਰ ਬਚਦਾ ਮਾੜਾ ਮੋਟਾ ਇੱਧਰ ਉੱਧਰ ਈਓ ਨੇ ਵੀ ਗਬਨ ਕਰ ਲੈਣਾ, ਪ੍ਰਧਾਨ ਨੇ ਵੀ ਕਰ ਲੈਣਾ, ਫਿਰ ਪ੍ਰਧਾਨ ਤਾਂ ਰਹਿ ਗਿਆ, ਉਹ ਥੋੜਾ ਹੋਰ ਵੱਡੇ ਹਿੱਸੇ ਵਾਲਾ। ਸੋ ਜਦੋਂ ਤੁਹਾਡੇ ਐਮਐਲਏ ਬੰਦ ਕਰਤਾ, ਤੁਹਾਨੂੰ ਕਦੇ ਇੱਕ ਫੋਨ, ਕਦੇ ਤੁਹਾਨੂੰ ਬੁਲਾ ਕੇ, ਕਦੇ ਤੁਹਾਨੂੰ ਲਾਉਣ ਲੱਗਿਆ ਨਹੀਂ ਪੈਸਾ ਲਿਆ, ਤੇ ਤੁਸੀਂ ਛੱਡ ਕਿਉਂ ਨਹੀਂ ਦਿੰਦੇ? ਰੱਬ ਦਾ ਰੱਬ ਤੋਂ ਡਰੋ, ਉਸ ਕੁਦਰਤ ਤੋਂ ਡਰੋ। ਕਰਮ ਭੁਗਤਣੇ ਪੈਂਦੇ ਨੇ, ਕਰਮ ਅੰਦਰ ਹੀ ਰਹਿੰਦੇ ਨੇ ਬੰਦੇ ਦੇ। ਸੋ ਲੱਗੇ ਹੋਏ ਆ ਜੀ, ਕਰਾਂਗੇ ਸਾਰਾ ਕੁਝ। ਆ ਕਮੇਟੀਆਂ 'ਚ ਮੈਨੂੰ ਬਹਿਣਾ ਪੈਣਾ, ਇਹਨਾਂ ਦੀ ਥਾਂ ਤੇ ਬਹਿਣਾ ਪੈਣਾ। ਮੈਨੂੰ ਐ ਸੀ ਵੀ ਇਹੀ ਸੁਧਰ ਜਾਣ। ਅਗਲੀ ਵਾਰ ਜਿਹੜੇ ਕੰਮ ਪੈਣਗੇ, ਤੁਸੀਂ ਦੱਸਣੇ ਆ ਕੰਮ ਉਹੀ ਪੈਣਗੇ। ਸੀਵਰੇਜ ਚਾਹੀਦਾ, ਸੀਵਰੇਜ ਵਾਲਾ ਕੰਮ ਪਊਗਾ। ਗਲੀਆਂ ਆਪਾਂ ਇੱਕ ਸਾਲ ਨਹੀਂ ਬਣਾਉਂਦੇ, ਕੋਈ ਗੱਲ ਨਹੀਂ, ਛੱਡ ਦਾਂਗੇ ਇੱਕ ਸਾਲ ਗਲੀਆਂ। ਆਪਾਂ ਹੋਰ ਕੰਮ ਕਰਦੇ ਹਾਂ, ਆਪਾਂ ਲਾਈਟਾਂ ਲਾਵਾਂਗੇ, ਪੀਣ ਵਾਲੇ ਪਾਣੀ ਦਾ ਪ੍ਰਬੰਧ ਕਰਾਂਗੇ, ਕੂੜੇ ਦਾ ਨਿਪਟਾਰਾ ਕਰਾਂਗੇ। ਹੋਰ ਜਿਹੜੇ ਤੁਹਾਡੇ ਮਸਲੇ ਆ, ਕੋਈ ਵੀ ਮਸਲਾ ਜਿਹੜਾ ਤੁਹਾਨੂੰ ਲੱਗਦਾ, ਪਹਿਲਾਂ ਉਹ ਕੰਮ ਹੋਊਗਾ, ਉਹ ਤੇ ਖਰਚਾ ਹੋਊਗਾ। ਇਹ ਤਾਂ ਗਲੀਆਂ ਤਾਂ ਇਹ ਤਾਂ ਬਣਾਈ ਜਾਂਦੇ ਨੇ ਜੀ, ਇਸੇ ਟਾਈਲਾਂ ਦੀਆਂ ਪੱਟ ਲੈਂਦੇ ਨੇ, ਫੇਰ ਲਾ ਲੈਂਦੇ ਨੇ। ਦੋ ਚਾਰ ਠੇਕੇਦਾਰ ਸਾਂਭੇ ਹੋਏ ਨੇ, ਉਹ ਇਹਨਾਂ ਨਾਲ ਰਲੇ ਮਿਲ ਰਲ ਮਿਲ ਕੇ ਕੰਮ ਇਹਨਾਂ ਨਾਲ ਚੱਲੀ ਜਾਂਦਾ। ਸੋ ਕੰਮ ਕਰਾਂਗੇ, ਤੁਹਾਡਾ ਆਸ਼ੀਰਵਾਦ ਚਾਹੀਦਾ, ਤੁਹਾਡਾ ਵਿਸ਼ਵਾਸ ਚਾਹੀਦਾ। ਤੁਸੀਂ ਵੱਡੇ ਹੋ, ਮੇਰੇ ਮਾਂ-ਬਾਪ ਵਰਗੇ ਹੋ, ਤੁਸੀਂ ਬਣਾਇਆ। ਜਿੱਦਾਂ ਘਰੇ ਮਾਤਾ ਪਿਤਾ ਦੀ ਸੇਵਾ ਕਰੀਦੀ ਹੈ, ਤੁਸੀਂ ਵੀ ਆਪਣੀ ਸੇਵਾ ਲਾਈ ਹੈ, ਤੇ ਸੇਵਾ ਐਸੀ ਲਾਈ ਹੈ ਵੀ ਤੁਹਾਡੇ ਤੁਹਾਡੇ ਤੋਂ ਦੁਆਵਾਂ ਤੋਂ ਬਿਨਾਂ ਕੁਝ ਨਹੀਂ ਚਾਹੀਦਾ ਜੀ। ਇਹਦੇ 'ਚ ਹੀ ਬਰਕਤ ਹੈ। ਜਦੋਂ ਤੁਹਾਡਾ ਮਨ ਸੁਖੀ ਹੈ, ਤੁਹਾਡੇ ਚਿਹਰਿਆਂ ਤੇ ਹਾਸਾ, ਤੁਹਾਡੇ ਕੰਮ ਹੋ ਗਏ, ਇਹੀ ਮੇਰੀ ਪ੍ਰਾਪਤੀ ਹੈ, ਇਹਦੇ 'ਚ ਹੀ ਮੇਰੀ ਖੁਸ਼ੀ ਹੈ, ਇਹੀ ਖੁਸ਼ੀ ਮੈਨੂੰ ਚਾਹੀਦੀ ਹੈ। ਇਹਨੂੰ ਅੰਦਰਲੀ ਅਮੀਰੀ ਕਹਿੰਦੇ ਆ ਜੀ, ਜਦੋਂ ਬੰਦਾ ਅੰਦਰੋਂ ਬਹੁਤ ਸਕੂਨ 'ਚ ਹੋ ਜਾਂਦਾ ਹੈ। ਸੋ ਮੈਂ ਮੇਰੇ ਬਜ਼ੁਰਗਾਂ ਦਾ, ਮੇਰੇ ਭਰਾਵਾਂ ਦਾ, ਮੇਰੀ ਪੂਰੀ ਟੀਮ ਦਾ, ਜਿਹੜੀ ਮੋਢੇ ਨਾਲ ਮੋਢਾ ਲਾ ਕੇ ਖੜੀ ਹੈ, ਮੇਰੇ ਤੋਂ ਜ਼ਿਆਦਾ ਮਿਹਨਤ ਕਰਦੇ ਨੇ। ਪਰਮਾਤਮਾ ਨੇ ਚੰਗੇ ਕਰਮ ਲਿਖੇ ਨੇ ਜਿਹੜੇ ਇੰਨੇ ਲੋਕਾਂ ਦਾ ਸਾਥ ਵੀ ਮਿਲਦਾ। ਤੇ ਬੰਦੇ 'ਚ ਬਸ ਇਹੋ ਜਿਹੇ ਰੁਤਬਿਆਂ ਤੇ, ਇਹੋ ਜਿਹੇ ਅਹੁਦਿਆਂ ਤੇ ਬਹਿ ਕੇ ਜਦੋਂ ਜ਼ਿੰਮੇਵਾਰੀਆਂ ਮਿਲਦੀਆਂ, ਹੰਕਾਰ ਨਹੀਂ ਆਉਣਾ ਚਾਹੀਦਾ, ਸੇਵਾ ਦੀ ਭਾਵਨਾ ਆਉਣੀ ਚਾਹੀਦੀ ਹੈ। ਦਰਖਤ ਤੇ ਫਲ ਲੱਗ ਜਾਣ ਤਾਂ ਦਰਖਤ ਨੂੰ ਝੁਕਣਾ ਪੈਂਦਾ ਜੀ, ਫਲ ਲੱਗੇ ਹੋਏ ਦਰਖਤ ਨੂੰ ਤਾਂ ਝੁਕਣਾ ਹੀ ਪੈਂਦਾ ਜੀ, ਇਹ ਕੁਦਰਤ ਦਾ ਕਾਨੂੰਨ ਹੈ। ਤੇ ਬਹੁਤਿਆਂ ਨੂੰ ਕੀ ਹੁੰਦਾ ਵੀ ਜਦੋਂ ਮਾੜਾ ਜਿਹਾ ਥੋੜੇ ਜਿਹੀ ਕੋਈ ਤੁਸੀਂ ਗੱਦੀ ਉਹਦੀ ਦੇ ਦਿੰਦੇ ਤਾਂ ਤੁਹਾਡੇ ਕੋਲ ਦੀ ਫਿਰ ਆਕੜ ਕੇ ਲੰਘ ਜਾਂਦੇ ਆ। ਆਕੜ ਦਾ ਤਾਂ ਮੁਰਦਾ ਹੁੰਦਾ, ਜਿਉਂਦਾ ਬੰਦਾ ਤਾਂ ਹਰਕਤ 'ਚ ਹੀ ਹੁੰਦਾ ਜੀ। ਹੱਸਦੇ ਖੇਡਦੇ ਰਿਹਾ ਕਰੋ, ਮਿਲਵਰਤਨ ਨਾਲ ਰਿਹਾ ਕਰੋ। ਤੁਸੀਂ ਆਪਣੀ ਭੈਣ ਨੂੰ, ਆਪਣੀ ਧੀ ਨੂੰ ਜ਼ਿੰਮੇਵਾਰੀ ਦਿੱਤੀ ਹੈ। ਮੈਂ ਇੱਥੇ ਬੇਸ਼ੱਕ ਨਹੀਂ ਜਨਮੀ, ਪੰਦਰਾਂ ਸੋਲਾਂ ਸਾਲ ਹੋ ਗਏ ਇੱਥੇ ਰਹਿੰਦੇ ਨੂੰ, ਪਰ ਆਖਰੀ ਸਾਹ ਜ਼ਰੂਰ ਮੈਂ ਇਸੇ ਧਰਤੀ ਤੇ ਲੈਣਾ। ਤੇ ਤੁਸੀਂ ਐਡਾ ਮਾਣ ਦਿੱਤਾ, ਆਪਣੇ ਨਾਲ ਜੋੜਿਆ, ਤੁਹਾਡੇ ਲਈ ਦਿਨ ਰਾਤ ਇੱਕ ਕਰਾਂਗੇ, ਮਿਹਨਤ ਕਰਾਂਗੇ। ਤੁਹਾਡੀਆਂ ਜਿਹੜੀਆਂ ਵੀ ਮੰਗਾਂ ਨੇ ਸਾਰੀਆਂ ਪੂਰੀਆਂ ਹੋਣਗੀਆਂ। ਬਹੁਤ ਬਹੁਤ ਮੈਂ ਮੇਰੇ ਲੋਕਾਂ ਦਾ, ਮੇਰੀਆਂ ਭੈਣਾਂ ਦਾ, ਮਾਵਾਂ ਦਾ, ਜਿਹੜੇ ਉਹ ਦੂਰ ਖੜ ਕੇ ਵੀ ਸੁਣ ਰਹੀਆਂ ਨੇ, ਇੰਨੀ ਦੂਰ ਤੋਂ ਵੀ ਸੁਣ ਰਹੀਆਂ ਨੇ, ਤੁਹਾਡੇ ਚਿਹਰਿਆਂ ਦੇ ਹਾਸੇ ਦਾ ਕਾਰਨ ਬਣਨਾ ਇਲੈਕਸ਼ਨ ਸਾਰੇ ਜਿੱਤ ਲੈਂਦੇ ਆ, ਪਰ ਮੈਂ ਤੁਹਾਡਾ ਦਿਲ ਜਿੱਤਣਾ।